ਪੰਜਾਬ ਦੀ ਧਰਤੀ ਤੇ ਅਨੇਕਾਂ ਹੀ ਰਿਸ਼ੀਆਂ, ਮੁਨੀਆਂ, ਸਾਧੂ ਮਹਾਂਪੁਰਸ਼ਾਂ ਨੇ ਜਨਮ ਲਿਆ, ਜਿਨ੍ਹਾਂ ਵਿੱਚੋਂ ਇੱਕ ਸਨ ਸੰਤ ਬਾਬਾ ਚਿਤਾਨੰਦ ਜੀ ਮਹਾਰਾਜ। ਸੰਤ ਚਿਤਾਨੰਦ ਜੀ ਦਾ ਜਨਮ ਤਪਾ ਦੇ ਨੇੜਲੇ ਪਿੰਡ ਆਲੀਕੇ ਵਿਖੇ ਪਿਤਾ ਭਾਨ ਸਿੰਘ ਅਤੇ ਮਾਤਾ ਹਰਨਾਮ ਕੌਰ ਦੇ ਘਰ ਹੋਇਆ। ਪਿੰਡ ਆਲੀਕੇ ਜ਼ਿਲ੍ਹਾ ਬਠਿੰਡਾ ਦੇ ਵਿੱਚ ਸਥਿਤ ਹੈ ਅਤੇ ਤਪਾ ਤੋਂ 8-9 ਕਿਲੋਮੀਟਰ ਦੂਰੀ ਤੇ ਹੈ। ਸੰਤ ਚਿਤਾਨੰਦ ਜੀ ਦਾ ਬਚਪਨ ਦਾ ਨਾਮ ਹਰਚੰਦ ਸਿੰਘ ਸੀ। ਬਚਪਨ ਤੋਂ ਹੀ ਸਾਧੂ ਸੰਤਾਂ ਵਾਲਾ ਸੁਭਾਅ ਰੱਖਦੇ ਸਨ। ਜੋ ਵੀ ਇਹਨਾਂ ਨੂੰ ਘਰ ਦੇ ਵਿੱਚੋਂ ਖਾਣਾ ਮਿਲਦਾ, ਉਸ ਦੇ ਵਿੱਚੋਂ ਅੱਧਾ ਹਿੱਸਾ ਸੰਤ ਜੀ ਪੰਛੀਆਂ ਨੂੰ ਪਾ ਦਿੰਦੇ ਸਨ। 7 ਸਾਲ ਦੀ ਉਮਰ ਦੇ ਵਿੱਚ ਇਹਨਾਂ ਦੀ ਮਾਤਾ ਹਰਨਾਮ ਕੌਰ ਦਾ ਦੇਹਾਂਤ ਹੋ ਗਿਆ। ਉਹਨਾਂ ਦਿਨਾਂ ਵਿੱਚ ਹੀ ਪਿੰਡ ਆਲੀਕੇ ਵਿਖੇ ਡੇਰੇ ਅੰਦਰ ਸਾਧੂਆਂ ਦੀ ਜਮਾਤ ਆਈ ਹੋਈ ਸੀ। ਸੰਤ ਜੀ ਡੇਰੇ ਵਿੱਚ ਹਰ ਰੋਜ਼ ਸੰਤਾਂ ਦੀ ਜਮਾਤ ਦੇ ਦਰਸ਼ਨ ਕਰਨ ਜਾਂਦੇ ਸਨ ਅਤੇ ਉਹਨਾਂ ਦੀ ਸੇਵਾ ਕਰਿਆ ਕਰਦੇ ਸਨ। ਸੰਤ ਜੀ ਇੱਕ ਦਿਨ ਸਾਧੂਆਂ ਦੀ ਆਈ ਹੋਈ ਜਮਾਤ ਦੇ ਨਾਲ ਹੀ ਉਹਨਾਂ ਨਾਲ ਚਲੇ ਗਏ, ਜਿੱਥੇ ਜਾ ਕੇ ਉਹਨਾਂ ਨੇ ਆਪਣਾ ਗੁਰੂ ਸੰਤ ਕੇਸ਼ਵਾਨੰਦ ਜੀ ਨੂੰ ਧਾਰਨ ਕਰ ਲਿਆ ਅਤੇ ਉਹਨਾਂ ਤੋਂ ਵਿੱਦਿਆ ਪ੍ਰਾਪਤ ਕੀਤੀ। ਸੰਤ ਕੇਸ਼ਵਾਨੰਦ ਜੀ ਨੇ ਇਹਨਾਂ ਦਾ ਨਾਮ ਹਰਚੰਦ ਸਿੰਘ ਤੋਂ ਬਦਲ ਕੇ ਸੰਤ ਚਿਤਾਨੰਦ ਰੱਖ ਦਿੱਤਾ। 1964 ਦੇ ਵਿੱਚ ਸੰਤ ਚਿਤਾਨੰਦ ਜੀ ਆਲੀਕੇ ਵਾਪਸ ਆ ਗਏ, ਜਿੱਥੇ ਆ ਕੇ ਇਹਨਾਂ ਨੇ ਦੀਨ ਦੁਨੀਆ ਦੀ ਸੇਵਾ ਕੀਤੀ ਅਤੇ ਬੇਸਹਾਰਾ ਗਊਆਂ ਲਈ ਇੱਕ ਛੋਟੀ ਜਿਹੀ ਗਊਸ਼ਾਲਾ ਬਣਾਈ ਅਤੇ ਸ੍ਰੀ 101 ਅਖੰਡ ਪਾਠ ਪ੍ਰਕਾਸ਼ ਕਰਵਾਇਆ। ਸੰਤ ਚਿਤਾਨੰਦ ਜੀ ਨੇ ਪਿੰਡ ਆਲੀਕੇ ਵਿਖੇ ਸਕੂਲ, ਡਿਸਪੈਂਸਰੀ, ਪਸ਼ੂ ਹਸਪਤਾਲ, ਸੜਕ ਅਤੇ ਵਾਟਰ ਬਾਕਸ ਵੀ ਬਣਵਾਇਆ। ਸੰਤ ਚਿਤਾਨੰਦ ਜੀ ਕੋਲੇ ਦੂਰ ਦੁਰਾਡੇ ਤੋਂ ਵੱਡੀ ਗਿਣਤੀ ਵਿੱਚ ਸੰਗਤਾਂ ਆਪਣੇ ਦੁੱਖ ਕਸ਼ਟ ਦੂਰ ਕਰਨ ਲਈ ਆਉਂਦੀਆਂ ਸਨ। ਸੰਤ ਜੀ ਨੇ ਸਮਾਜ ਸੇਵੀ ਕੰਮਾਂ ਦੇ ਵਿੱਚ ਮੋਹਰੀ ਹੋ ਕੇ ਆਪਣਾ ਯੋਗਦਾਨ ਬਹੁਤ ਪਾਇਆ। 2 ਜੁਲਾਈ 2002 ਨੂੰ ਸੰਤ ਚਿਤਾਨੰਦ ਜੀ ਬ੍ਰਹਮਲੀਨ ਹੋ ਕੇ ਪ੍ਰਭੂ ਚਰਨਾਂ ਦੇ ਵਿੱਚ ਜਾ ਬਿਰਾਜੇ, ਜਿਨ੍ਹਾਂ ਦੀ ਬਰਸੀ 2 ਜੁਲਾਈ ਨੂੰ ਹਰ ਸਾਲ ਮਨਾਈ ਜਾਂਦੀ ਹੈ। ਇਸ ਸਾਲ ਵੀ 2 ਜੁਲਾਈ 2025 ਨੂੰ ਸੰਤ ਚਿਤਾਨੰਦ ਜੀ ਦੀ 23ਵੀਂ ਬਰਸੀ ਸੰਤ ਚਿਤਾਨੰਦ ਗਊਸ਼ਾਲਾ ਪ੍ਰਬੰਧਕ ਕਮੇਟੀ ਅਤੇ ਪਿੰਡਾਂ ਦੇ ਸਹਿਯੋਗ ਨਾਲ ਮਨਾਈ ਜਾ ਰਹੀ ਹੈ। ਸੰਤ ਚਿਤਾਨੰਦ ਜੀ ਨੇ ਕਾਫੀ ਸਮਾਂ ਤਪਾ ਮੰਡੀ ਦੇ ਵਿੱਚ ਵੀ ਬਤੀਤ ਕੀਤਾ ਅਤੇ ਸੰਗਤਾਂ ਦੇ ਦੁੱਖ ਦੂਰ ਕੀਤੇ। ਸੰਤ ਚਿਤਾਨੰਦ ਜੀ ਨੇ ਲੰਮਾ ਸਮਾਂ ਗੋਪਾਲ ਮੋਚਨ ਜਾ ਕੇ ਲੰਗਰ ਲਗਵਾਇਆ। ਉਸ ਤੋਂ ਬਾਅਦ ਗਊਸ਼ਾਲਾ ਦੀ ਪ੍ਰਬੰਧਕ ਕਮੇਟੀ ਵੱਲੋਂ ਹਰ ਸਾਲ ਗੁਰਪੁਰਬ ਵਾਲੇ ਦਿਨ ਪੰਜ ਲੋੜਵੰਦ ਲੜਕੀਆਂ ਦੇ ਵਿਆਹ ਕੀਤੇ ਜਾਂਦੇ ਹਨ ਅਤੇ ਸੰਗਤਾਂ ਲਈ ਅਤੁੱਟ ਭੰਡਾਰਾ ਵਰਤਾਇਆ ਜਾਂਦਾ ਹੈ। 2 ਜੁਲਾਈ 2025 ਨੂੰ ਸੰਤ ਚਿਤਾਨੰਦ ਜੀ ਦੀ 23ਵੀਂ ਬਰਸੀ ਇਲਾਕਾ ਨਿਵਾਸੀਆਂ, ਪਿੰਡ ਅਤੇ ਆਲੇ ਦੁਆਲੇ ਦੇ ਪਿੰਡਾਂ ਦੇ ਸਹਿਯੋਗ ਨਾਲ ਬੜੀ ਸ਼ਰਧਾ ਤੇ ਉਤਸ਼ਾਹ ਨਾਲ ਮਨਾਈ ਜਾਂਦੀ ਹੈ। ਬਰਸੀ ਦੇ ਸੰਬੰਧ ਵਿੱਚ 3 ਰੋਜ਼ਾ ਧਾਰਮਿਕ ਸਮਾਗਮ ਕਰਵਾਇਆ ਜਾਂਦਾ ਹੈ, ਜਿਸ ਵਿੱਚ ਸ਼੍ਰੀ ਅਖੰਡ ਪਾਠ ਸਾਹਿਬ ਜੀ ਦੇ ਪਾਠ ਦੇ ਭੋਗ ਪਾਏ ਜਾਂਦੇ ਹਨ ਅਤੇ ਸੰਗਤਾਂ ਨੂੰ ਰਸ ਭਿੰਨਾ ਕੀਰਤਨ ਕਰਕੇ ਸੰਤ ਮਹਾਂਪੁਰਸ਼ਾਂ ਵੱਲੋਂ ਨਿਹਾਲ ਕੀਤਾ ਜਾਂਦਾ ਹੈ। ਪਿੰਡ ਦੇ ਧਾਰਮਿਕ, ਸਮਾਜਿਕ ਸੰਸਥਾਵਾਂ ਵੱਲੋਂ, ਕਲੱਬਾਂ ਵੱਲੋਂ ਬਰਸੀ ਦੇ ਸੰਬੰਧ ਵਿੱਚ ਜੋੜੇ ਜੁੱਤੀਆਂ ਦੀ ਸੇਵਾ ਅਤੇ ਠੰਡੇ ਮਿੱਠੇ ਪਾਣੀ ਦੀਆਂ ਛਬੀਲਾਂ ਤੋਂ ਇਲਾਵਾ ਮੁਫਤ ਮੈਡੀਕਲ ਕੈਂਪ ਸੇਵਾਦਾਰਾਂ ਅਤੇ ਸੰਗਤਾਂ ਲਈ ਲਾਇਆ ਜਾਂਦਾ ਹੈ। ਤਾਂ ਆਓ ਤੁਸੀਂ ਵੀ 2 ਜੁਲਾਈ 2025 ਨੂੰ ਸੰਤ ਚਿਤਾਨੰਦ ਗਊਸ਼ਾਲਾ ਆਲੀਕੇ ਵਿਖੇ ਪਹੁੰਚ ਕੇ ਸੰਤ ਮਹਾਂਪੁਰਸ਼ਾਂ ਦਾ ਅਸ਼ੀਰਵਾਦ ਪ੍ਰਾਪਤ ਕਰੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਬਹੁਤ ਬਹੁਤ ਧੰਨਵਾਦ।